ਪੁਲਿਸ ਵਾਲੇ ਆਪਣਾ ਮੈਨੇਜ ਕਰਨਗੇ ਜੀ ਟ੍ਰੈਫਿਕ ਦਾ। ਜਿਸ ਤਰ੍ਹਾਂ ਜਿਹੜੀਆਂ ਤੁਹਾਡੀਆਂ ਮਿਨੀ ਬੱਸਸ ਆ, ਉਹ ਆਊਟਰ ਰਿੰਗ ਰੋਡ 'ਤੇ ਮਤਲਬ ਇੱਕ ਲਿਮਟ ਤੱਕ ਚੱਲਣਗੀਆਂ, ਉਸ ਤੋਂ ਬਾਹਰ ਚੱਲਣਗੀਆਂ, ਅੰਦਰ ਈ ਰਿਕਸ਼ਾ ਚੱਲਣਗੇ। ਉਹਦੇ ਨਾਲ ਪੋਲੂਸ਼ਨ ਵੀ ਨਹੀਂ ਹੋਏਗੀ ਔਰ ਛੋਟੀ ਜਗ੍ਹਾ 'ਚੋਂ ਲੰਘ ਜਾਂਦੇ ਆ ਅਤੇ ਸਫੀਸ਼ੀਐਂਟ ਕੁਆਂਟਿਟੀ ਦੇ ਵਿੱਚ ਹੋਣਗੇ। ਸਭ ਤੋਂ ਵੱਡੀ ਗੱਲ, ਜਿਹੜੇ ਸੰਗਤ ਆਏਗੀ, ਦੇਸ਼ ਵਿਦੇਸ਼ 'ਚੋਂ ਆਏਗੀ, ਫੋਰਨਰਸ ਵੀ ਆਉਂਦੇ ਆ। ਮੈਂ, ਰਾਏ ਸਾਹਿਬ, ਹੈਪੀ, ਅਸੀਂ ਸਾਰੇ ਜਣੇ ਇੱਥੇ, ਅਸੀਂ ਤਾਂ ਇਹੀ ਸੇਵਾ ਕਰਦੇ ਹੁੰਦੇ ਸੀ ਵੀ ਅਸੀਂ ਪੋਲੀਟੀਕਲ ਕਾਨਫਰੰਸ ਦੀ ਵੀ ਅਸੀਂ ਕੂੜਾ ਕੂੜਾ ਇਕੱਠਾ ਕਰਦੇ ਹੁੰਦੇ ਸੀ ਵੱਡੇ ਵੱਡੇ ਲਿਫਾਫੇ ਲੈ ਕੇ। ਸਫਾਈ ਸਭ ਤੋਂ ਜ਼ਿਆਦਾ ਲੋਕਾਂ ਨੂੰ, ਇੱਕ ਤਾਂ ਜਿਹੜੀ ਸਫਾਈ ਹੋਣੀ ਚਾਹੀਦੀ ਆ, ਲੰਗਰ ਸਿੰਪਲ ਹੋਣਾ ਚਾਹੀਦਾ, ਦਾਲ ਰੋਟੀ, ਔਰ ਉਹ ਮਤਲਬ ਉੱਥੇ ਹਾਈਜੀਨ ਮੇਨਟੇਨ ਹੋਣੀ ਚਾਹੀਦੀ ਆ। ਲੰਗਰ ਦੇ ਵਿੱਚ ਜਿਹੜਾ ਵੀ ਆਉਂਦਾ, ਉਸ ਲੋਕ ਆਪਣਾ ਸਾਰਾ ਸਮਾਨ, ਦੁੱਧ, ਰਾਸ਼ਨ ਸਾਰਾ ਨਾਲ ਲੈ ਕੇ ਆਉਂਦੇ, ਉਹਦੇ 'ਚ ਕੋਈ ਇਸ ਤਰ੍ਹਾਂ ਦੀ ਦਿੱਕਤ ਨਹੀਂ ਹੁੰਦੀ। ਕਦੇ ਅੱਜ ਤੱਕ ਨਹੀਂ ਹੋਇਆ ਕਿ ਲੰਗਰ ਦੇ ਵਿੱਚ ਕੋਈ ਇਸ ਤਰ੍ਹਾਂ ਅਨਟਿਲ ਕੋਈ ਬੇਈਮਾਨ ਸ਼ਰਾਰਤ ਕਰੇ, ਜਿਹੜੀ ਕਿ ਮਤਲਬ ਈਵਨ ਗੋਲਡਨ ਟੈਂਪਲ 'ਚ ਹੋਈ ਹੈ, ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਹੈ ਪਰ ਫੜੇ ਗਏ ਉਹ। ਗੁਰੂ ਦੀ ਕਿਰਪਾ ਰਹੇਗੀ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜੀ। ਹਾਂ, ਤੁਹਾਡੇ ਕੋਲ ਆਪਣੀ ਫੂਡ ਟੈਸਟਿੰਗ ਮੋਬਾਈਲ ਲੈਬ ਵੀ ਹੈਗੀ ਆ, ਤੁਸੀਂ you can make it available, ਉਹਦਾ ਪ੍ਰਚਾਰ ਕਰ ਸਕਦੇ ਹੋ ਤੁਸੀਂ, ਲੇਕਿਨ ਸੈਂਪਲ ਨਹੀਂ ਲੈਣਾ ਜਾ ਕੇ, ਉਹਨਾਂ ਨੂੰ ਇਹ ਨਹੀਂ ਕਹਿਣਾ ਵੀ ਟੈਸਟ ਕਰਾਓ ਜਾਂ ਦੁੱਧ ਲਿਆਓ ਜਾਂ ਕੁਛ ਕਰੋ, ਉਹਦੀ ਲੋੜ ਨਹੀਂ ਹੈ। ਲੋਕ ਆਪਣੇ ਪਿੰਡਾਂ 'ਚੋਂ ਸਮਾਨ ਆਉਂਦਾ ਔਰ ਪੂਰੀ ਸ਼ਰਧਾ ਦੇ ਨਾਲ ਲੋਕ ਉਹ ਵੀ ਆਪ ਵੀ ਉਹੀ ਛਕਦੇ ਔਰ ਲੋਕਾਂ ਨੂੰ ਵੀ ਉਹੀ ਛਕਾਉਂਦੇ, ਉਹਦੇ 'ਚ ਕੋਈ ਦਿੱਕਤ ਨਹੀਂ ਹੈ।